ਗਉੜੀ ਮਹੱਲਾ ਪੰਜਵਾ। ਆਪਨ ਤਨ ਨਹੀਂ ਜਾ ਕੋ ਗਰਬਾ।
ਆਪਨ ਨਹੀਂ ਕਾਂ ਕੋ ਲਪਟਾਇਓ, ਆਪਨ ਨਾਮ ਸਤਿਗੁਰ ਤੇ ਪਾਇਓ। ਸਿੱਖਾਂ ਵੱਲੋਂ ਪ੍ਰਸ਼ਨ ਹੈ, ਮਹਾਰਾਜ ਆਪਣੀ ਕਿਹੜੀ ਚੀਜ਼ ਹੈ? ਤਾਂ ਸਤਿਗੁਰੂ ਜੀ ਕਿਰਪਾ ਕਰਕੇ ਫਰਮਾਉਂਦੇ ਹਨ।
ਆਪਨ ਤਨ ਨਹੀਂ ਜਾ ਕੋ ਗਰਬਾ।
ਫਿਰ ਜੀਵ ਜੀ ਦਾ ਹੰਕਾਰ ਕਰਦਾ, ਸਰੀਰ ਆਪਣਾ ਤਾਂ ਨਹੀਂ। ਰਕਤ ਬਿੰਦ ਕਾਏ ਤਨੁ ਅਗਨੀ ਪਾਸ ਪ੍ਰਾਣ। ਇਹ ਰਕਤ ਬਿੰਦ ਦਾ ਮਾਤਾ ਪਿਤਾ ਦੇ ਸੰਬੰਧ ਕਰਕੇ ਸਰੀਰ ਬਣਿਆ ਹੋਇਆ, ਇਹ ਸਰੀਰ ਆਪਣਾ ਨਹੀਂ ਹੈ। ਕੱਚੀ ਪ੍ਰਕਿਰਤੀ ਰੂਪ ਜਿਹੜਾ ਦੇਹ ਦੀ ਹਉਮੈ ਕਰਦਾ ਹੱਡ ਚੰਮ ਦੀ, ਇਹਦੇ ਵਿੱਚ ਤਾਂ ਕੀ ਚੀਜ਼ ਹੈ? ਇਸ ਵਿੱਚ ਜਲ ਕੀ ਭੀਤ ਪਵਨ ਕਾ ਥੰਬਾ, ਰਗਤ ਬੁੰਦ ਕਾ ਗਾਰਾ, ਹਾੜ ਮਾਸ ਨਾੜੀ ਕੋ ਪਿੰਜਰ ਪੰਖੀ ਵਸੈ ਵਿਚਾਰਾ। ਇਹ ਤਨ ਆਪਣਾ ਨਹੀਂ ਜਿਹਦਾ ਤੂੰ ਹੰਕਾਰ ਕਰਦਾ ਹੈ। ਇਹ ਤਾਂ ਪਾਣੀ ਡੋਬਣ ਨੂੰ ਕਹਿੰਦਾ ਮੈਂ ਹੀ ਡੋਬ ਲਵਾਂ, ਅੱਗ ਕਹਿੰਦੀ ਮੈਂ ਹੀ ਸਾੜ ਲਵਾਂ, ਸ਼ੇਰ ਬਘੇਰੇ ਕਹਿੰਦੇ ਸਾਡਾ ਹੀ ਖਾਜਾ ਹੈ, ਸੰਬੰਧੀ ਕਹਿੰਦੇ ਸਾਡਾ ਹੀ ਹੈ, ਇਸਤਰੀ ਕਹਿੰਦੀ ਲਾਵਾਂ ਨਾ ਮੈਂ ਵਿਆਹ ਹੋਏ ਕੇ ਹੱਕ ਹੀ ਨਹੀਂ। ਇਸ ਪ੍ਰਕਾਰ ਇੰਨਿਆਂ ਦੀ ਮੇਰ ਹੈ, ਤੂੰ ਕਾਹਨੂੰ ਮੇਰ ਕਰਦਾ ਇਹਦੀ? ਆਪਨ ਤਨ ਨਹੀਂ ਜਾਂ ਕੋ ਗਰਬ, ਜਿਹਦਾ ਹੰਕਾਰ ਕਰਦਾ ਇਹ ਸਰੀਰ ਆਪਣਾ ਨਹੀਂ ਹੈ।
ਰਾਜ ਮਿਲਖ ਨਹੀਂ ਆਪਨ ਦਰਬਾ।
ਨਾ ਆਪਣਾ ਰਾਜ ਹੈ ਕਿਸੇ ਦਾ, ਨਾ ਕਿਸੇ ਦੀ ਮਿਲਖ ਜੰਗੀਰ ਹੈ, ਨਾ ਆਪਣਾ ਧਨ ਕਿਸੇ ਦਾ ਹੈ।
ਆਪਨ ਨਹੀਂ ਕਾ ਕੋ ਲਪਟਾਇਓ।
ਇਹ ਤਾਂ ਆਪਣੀਆਂ ਚੀਜ਼ਾਂ ਹੈ ਨਹੀਂ। ਕਾਂ ਕੋ ਕਿਸ ਵਾਸਤੇ ਇਹਨਾਂ ਚੀਜ਼ਾਂ ਦੀ ਲਪਟਿਆਂ ਫਸਿਆ ਹੈ, ਆਪਣੇ ਚਿੱਤ ਨੂੰ ਫਸਾਇਆ ਹੈ।
ਆਪਨ ਨਾਮ ਸਤਿਗੁਰ ਤੇ ਪਾਇਓ।
ਆਪਣੀ ਚੀਜ਼ ਤਾਂ ਨਾਮ ਹੈ, ਇਸ ਲੋਕ 'ਚ ਵੀ ਆਉਣ ਵਾਲੀ, ਕੰਮ ਵਿਕਾਰਾਂ ਤੋਂ ਬਚਾਉਣ ਵਾਲੀ, ਜਮਾਂ ਤੋਂ ਛਡਾਉਣ ਵਾਲੀ, ਪਰਲੋਕ 'ਚ ਸਹਾਇਤਾ ਕਰਨ ਵਾਲੀ, ਉਹ ਆਪਣਾ ਨਾਮ ਸਤਿਗੁਰੂ ਸਾਹਿਬ ਤੋਂ ਪਾਇਆ ਜਿਸ ਕਿਸੇ ਨੇ ਪਾਇਆ ਹੈ।
ਰਹਾਉ। ਸੁਤ ਬਨਤਾ ਆਪਨ ਨਹੀਂ ਭਾਈ।
ਪੁੱਤਰ ਵੀ ਆਪਣੇ ਨਹੀਂ, ਬੰਤਾ ਇਸਤਰੀ ਵੀ ਆਪਣੀ ਨਹੀਂ, ਆਪਣੇ ਭਰਾਤਾ ਵੀ ਨਹੀਂ ਹਨ।
ਇਸ਼ਟ ਮੀਤ ਆਪ ਬਾਪ ਨਾ ਮਾਈ।
ਇਸ ਪਿਆਰੇ ਮਿੱਤਰ ਜਿਹੜੇ ਮੰਨੇ ਆ ਪ੍ਰਾਣਾਂ ਤੋਂ ਸੁਖਦਾਇਕ, ਜਾਂ ਇਸ ਦੇਵਤੇ ਮੰਨੇ ਜਿਹੜੇ ਆਪਦੀ ਪੂਜਾ ਪ੍ਰਤਿਸ਼ਠਾ ਵਿੱਚ ਹੀ ਲਾਈ ਰੱਖਦੇ, ਹਰ ਵਕਤ ਅਧੀਨ ਹੀ ਰੱਖਦੇ ਹੈ। ਤੇ ਮਿੱਤਰ ਆਦਿਕ ਜਿਹੜੇ ਮੰਨੇ ਹੈ, ਬਾਪੂ ਤੇ ਮਾਂ ਆਦਿਕ, ਇਹ ਵੀ ਆਪਣੇ ਨਹੀਂ ਹਨ।
ਸੋਇ ਨਾ ਰੂਪਾ ਫੁਨ ਨਹੀਂ ਦਾਮ।
ਅਤੇ ਇਸੇ ਤਰ੍ਹਾਂ ਮਨ ਤੇ ਬੁੱਧ ਵੀ ਆਪਣੇ ਨਹੀਂ, ਵਿਗੜੇ ਹੋਏ ਹਨ। ਇਸੇ ਪ੍ਰਕਾਰ
ਸੋਇ ਨਾ ਰੂਪਾ ਫੁਨ ਨਹੀਂ ਦਾਮ।
ਸੋਨਾ ਵੀ ਆਪਣਾ ਨਹੀਂ, ਚਾਂਦੀ ਵੀ ਆਪਣੀ ਨਹੀਂ, ਦਮੜੇ ਜਿਹੜੇ ਟਕਸਾਲੀ ਬਣੇ ਵੀ ਆਪਣੇ ਨਹੀਂ ਹਨ।
ਹੈਵਰ ਗੈਵਰ ਆਪਨ ਨਹੀਂ ਕਾਮ।
ਜਿਹੜੇ ਹਾਥੀ ਘੋੜੇ ਵਰ ਦਰਿਆਈ ਸ੍ਰੇਸ਼ਟ ਹਨ ਅਤੇ ਗੈਵਰ ਹਾਥੀ ਚਿੱਟੇ ਹਨ ਸਫੈਦ ਜਿਹੜੇ, ਇਹ ਵੀ ਆਪਣੇ ਕੰਮ ਨਹੀਂ ਆਉਣ ਵਾਲੇ। ਜਬ ਤੇ ਹੋਈ ਲਾਮੀ ਢਾਈ ਚਲੇ ਨਹੀਂ ਇੱਕ ਪੈਰੇ, ਇੱਕ ਕਦਮ ਵੀ ਨਹੀਂ ਚੱਲਣਾ ਇਹਨਾਂ ਨਾਲ।
ਕਹੋ ਨਾਨਕ ਜੋ ਗੁਰ ਬਖਸ਼ ਮਿਲਾਇਆ,
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਗੁਰੂ ਸਾਹਿਬ ਨਾਮ ਦੀ ਦਾਤ ਨੂੰ ਬਖਸ਼ਿਆ ਤੇ ਆਪਦੇ ਨਾਲ ਮੇਲ ਲਿਆ ਕਿਰਪਾ ਕਰਕੇ,
ਤਿਸ ਕਾ ਸਭ ਕਿਛ ਜਿਸ ਕਾ ਹਰ ਰਾਇਆ।
ਉਹਦਾ ਭਾਈ ਸਭ ਕੁਝ ਆ, ਉਹਦੇ ਇਸਤਰੀ ਵੀ ਹੈ, ਪੁੱਤਰ ਵੀ ਹੈ, ਧਨ ਵੀ ਦੌਲਤ ਹੈ, ਸਭ ਸਫਲੇ ਹੈ। ਤਿਨ ਕਾ ਖਾਧਾ ਪੈਧਾ ਮਾਇਆ ਸੋ ਪਵਿੱਤ ਹੈ। ਜੋ ਨਾਮ ਹਰ ਰਾਤੇ ਉਹਨਾਂ ਦੇ ਮਹਿਲ ਸਰਾਈ ਸਭ ਪਵਿੱਤ ਹੈ। ਇਹ ਸਭ ਕੁਝ ਸਫਲਾ ਹੈ ਉਹਨਾਂ ਦਾ ਜੋ ਗੁਰੂ ਸਾਹਿਬ ਦੀ ਸ਼ਰਨ ਵਿੱਚ ਲੱਗੇ ਹੋਏ ਹਨ। ਤਿਸ ਕਾ ਸਭ ਕੁਛ,
ਤਿਸ ਕਾ ਸਭ ਕਿਛ ਜਿਸ ਕਾ ਹਰ ਰਾਇਆ।
ਜਿਨ੍ਹਾਂ ਦਾ ਪਰਮੇਸ਼ਰ ਬਣ ਗਿਆ ਉਹਨਾਂ ਦਾ ਭਾਈ ਸਭ ਕੁਛ ਹੈ। ਜਿਨ੍ਹਾਂ ਦਾ ਪਰਮੇਸ਼ਰ ਨਹੀਂ ਬਣਿਆ ਉਹ ਸਾਰੇ ਪਦਾਰਥ ਜਵਾਬ ਦੇ ਜਾਣਗੇ ਅੰਤ ਨੂੰ।
ਗਉੜੀ ਮਹੱਲਾ ਪੰਜਵਾ। ਗੁਰ ਕੇ ਚਰਨ ਊਪਰ ਮੇਰੇ ਮਾਥੇ,
ਸਤਿਗੁਰੂ ਸਾਹਿਬ ਦੇ ਪਵਿੱਤਰ ਚਰਨ ਸਾਡੇ ਮੱਥੇ ਤੇ ਟਿਕੇ ਰਹਿਣ, ਸਾਡੇ ਮੱਥਾ ਅੰਤःਕਰਨ ਦੇ ਅੰਦਰ ਸਤਿਗੁਰੂ ਸਾਹਿਬ ਦੇ ਚਰਨ ਹਰ ਵਕਤ ਉੱਪਰ ਟਿਕੇ ਰਹਿਣ।
ਤਾ ਤੇ ਦੁਖ ਮੇਰੇ ਸਗਲੇ ਲਾਥੇ।
ਐਸੇ ਸਾਡੇ ਅੰਤःਕਰਨ ਰੂਪੀ ਮੱਥੇ ਦੀ ਗੁਰੂ ਦੇ ਚਰਨ ਉੱਪਰ ਟਿਕੇ ਹਨ। ਇਸ ਕਰਕੇ ਸਾਡੇ ਜੰਮਣ ਮਰਨ ਦੇ ਜਿੰਨੇ ਦੁੱਖ ਹੋਏ ਸਾਰੇ ਮਹਾਰਾਜ ਦੀ ਕਿਰਪਾ ਕਰਕੇ ਨਿਵਰਤ ਹੋ ਗਏ, ਲਹਿ ਗਏ ਹਨ।
ਸਤਿਗੁਰ ਆਪਣੇ ਕਉ ਕੁਰਬਾਨੀ,
ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਤੋਂ ਕੁਰਬਾਨ ਬਲਿਹਾਰ ਜਾਈਏ,
ਆਤਮ ਚੀਨ ਪਰਮ ਰੰਗ ਮਾਨੀ।
ਜਿਨ੍ਹਾਂ ਦੀ ਕਿਰਪਾ ਕਰਕੇ ਆਪਣੇ ਆਤਮਾ ਸਰੂਪ ਨੂੰ ਜਾਣ ਲਈਦਾ, ਪਰਮ ਆਨੰਦ ਵੱਡੇ ਆਨੰਦ ਨੂੰ ਮਾਣੀਦਾ ਰੰਗ ਨੂੰ।
ਰਹਾਉ। ਚਰਨ ਰੇਣ ਗੁਰ ਕੀ ਮੁਖ ਲਾਗੀ,
ਸਤਿਗੁਰੂ ਸਾਹਿਬ ਦੇ ਚਰਨਾਂ ਦੀ ਧੂੜ ਜਿਨ੍ਹਾਂ ਦੇ ਮੁਖ ਮਸਤਕ ਤੇ ਲੱਗੀ ਹੈ, ਅੰਤःਕਰਨ ਵਿੱਚ ਧਾਰਨ ਸਰਦਾ ਰੂਪ ਹੋਈ ਹੈ।
ਅਹੰ ਬੁੱਧ ਤਿਨ ਸਗਲ ਤਿਆਗੀ।
ਉਸ ਮਹਾਰਾਜ ਦੀ ਚਰਨ ਧੂੜ ਬਣਨੇ ਕਰਕੇ ਹੰਕਾਰ ਵਾਲੀ ਜਿਹੜੀ ਬੁੱਧੀ ਸੀ ਤਿੰਨਾਂ ਗੁਰਮੁਖਾਂ ਨੂੰ ਸਾਰੀ ਛੱਡ ਦਿੱਤੀ ਹੈ।
ਗੁਰ ਕਾ ਸ਼ਬਦ ਲੱਗੂ ਮਨ ਮੀਠਾ,
ਜਿਨ੍ਹਾਂ ਪਿਆਰਿਆਂ ਨੂੰ ਗੁਰੂ ਸਾਹਿਬ ਦਾ ਸ਼ਬਦ ਮਨ 'ਚ ਪਿਆਰਾ ਲੱਗਿਆ ਆ, ਜੀਵਨ ਜਾਗ ਪਿਆ ਜਿਨ੍ਹਾਂ ਦਾ,
ਪਾਰ ਬ੍ਰਹਮ ਤਾ ਤੇ ਮੋਹਿ ਡੀਠਾ।
ਉਹ ਸ਼ਬਦ ਦੇ ਮਿੱਠਾ ਲੱਗਣੇ ਕਰਕੇ ਮਹਾਰਾਜ ਕਹਿੰਦੇ ਪਾਰਬ੍ਰਹਮ ਪਰਮੇਸ਼ਰ ਨੂੰ ਇਸ ਕਰਕੇ ਅਸੀਂ ਵੇਖ ਲਿਆ ਹੈ।
ਗੁਰ ਸੁਖ ਦਾਤਾ ਗੁਰ ਕਰਤਾਰ,
ਸਤਿਗੁਰੂ ਸਾਹਿਬ ਸਰਬ ਸੁਖਾਂ ਦੇ ਦਾਤੇ ਹੈ। ਗੁਰੂ ਸਾਹਿਬ ਅਕਾਲ ਪੁਰਖ ਦਾ ਰੂਪ ਹੈ, ਕਰਤਾ ਰੂਪ ਹਨ।
ਜੀਅ ਪ੍ਰਾਨ ਨਾਨਕ ਗੁਰ ਆਧਾਰ।
ਸਾਰਿਆਂ ਜੀਆਂ ਦੇ ਪ੍ਰਾਣਾਂ ਦਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਾਡੇ ਆਸਰਾ ਹਨ। ਗੁਰੂ ਜੀ
ਗਉੜੀ ਮਹੱਲਾ ਪੰਜਵਾ। ਰੇ ਮਨ ਮੇਰੇ ਤੂੰ ਤਾ ਕਉ ਆਹੇ,
ਹੇ ਮੇਰੇ ਪਿਆਰੇ ਮਨੋ, ਤੂੰ ਤਿਸ ਵਾਹਿਗੁਰੂ ਨੂੰ ਚਾਹਿਆ ਕਰ
ਜਾ ਕੈ ਊਣਾ ਕਛਹੂ ਨਾਹਿ।
ਜਿਸ ਵਾਹਿਗੁਰੂ ਦੇ ਘਰ ਚ ਊਣਤਾਈ ਨਹੀਂ, ਕਿਸੇ ਪ੍ਰਕਾਰ ਦੀ ਕਮੀ ਪੇਸ਼ੀ ਨਹੀਂ ਹੈ ਕੋਈ।
ਹਰ ਸਾ ਪ੍ਰੀਤਮ ਕਰ ਮਨ ਮੀਤ,
ਸਾ ਉਹ ਹਰੀ ਪਿਆਰਾ ਹੈ ਸਭ ਦਾ, ਅਕਿਰਤ ਘਣਾ ਦੀ ਪਾਲਣਾ ਕਰਨ ਵਾਲਾ। ਹੇ ਮੇਰੇ ਪਿਆਰੇ ਮਿੱਤਰਾ, ਉਹ ਹਰੀ ਨੂੰ ਆਪਣਾ ਮਿੱਤਰ ਬਣਾਉਣਾ ਕਰ।
ਪ੍ਰਾਨ ਆਧਾਰ
ਹਰੀ ਸਰੀਖਾ ਮਿੱਤਰ ਆਪਣਾ ਕਰ, ਨਾ ਹਰੀ ਸੋ ਹਰੀ ਹੈ ਪ੍ਰੀਤਮ, ਉਹਨੂੰ ਆਪਣਾ ਮਿੱਤਰ ਬਣਾਉਣਾ ਕਰ।
ਪ੍ਰਾਨ ਆਧਾਰ ਰਾਖੋ ਸਦ ਚੀਤ।
ਉਹ ਪ੍ਰਾਣਾਂ ਦਾ ਆਸਰਾ ਰੂਪ ਹੈ, ਸਦਾ ਚਿੱਤ ਵਿੱਚ ਰੱਖਿਆ ਕਰ ਹਰੀ ਜੈਸਾ ਤਾਂ ਆਪ ਹੀ ਹਰੀ।
ਰਹਾਉ ਰੇ ਮਨ ਮੇਰੇ ਤੂੰ ਤਾ ਕਉ ਸੇਵ।
ਹੇ ਮੇਰੇ ਪਿਆਰੇ ਮਨੋ, ਉਸ ਵਾਹਿਗੁਰੂ ਦਾ ਤੂੰ ਸੇਵਨ ਭਜਨ ਕਰ
ਆਦਿ ਪੁਰਖ ਅਪਰੰਪਰ ਦੇਵ।
ਜੋ ਸਾਰੇ ਜਗ ਦਾ ਆਦਿ ਹੈ, ਪੁਰਖ ਪੂਰਨ ਹੈ, ਪ੍ਰਕਿਰਤੀ ਤੋਂ ਪਰੇ ਹੈ, ਬੇਪ੍ਰਕਾਸ਼ ਸਰੂਪ ਹੈ।
ਤਿਸ ਊਪਰ ਮਨ ਕਰ ਤੂੰ ਆਸਾ।
ਹੇ ਮਨੋ, ਉਸ ਵਾਹਿਗੁਰੂ ਦੇ ਉੱਪਰ ਤੂੰ ਆਸ ਰੱਖਿਆ ਕਰ
ਆਦਿ ਜੁਗਾਦ ਜਾ ਕਾ ਪਰਵਾਸਾ।
ਜਿਹੜਾ ਸਾਰੇ ਜਗ ਦੇ ਆਦਿ ਵਿੱਚ ਹੈ, ਜੁਗਾਂ ਜੁਗਾਂ ਆਦਿਕਾਂ ਸਤਯੁਗ ਤ੍ਰੇਤਾ ਦੁਆਪਰ ਆਦਿਕਾਂ 'ਚ ਵੀ ਹੈ, ਯੁਗ ਜੀਵ ਆਦਿਕਾਂ ਈਸ਼ਰ ਆਦਿਕਾਂ ਦੇ ਵੀ ਆਦਿ ਵਿੱਚ ਹੀ ਹੈ, ਅਤੇ ਸਦਾ ਜਿਸ ਦਾ ਭਰੋਸਾ ਭਗਤਾਂ ਜਨਾਂ ਨੂੰ ਤੂੰ ਵੀ ਭਰੋਸਾ ਧਾਰ।
ਜਾ ਕੀ ਪ੍ਰੀਤ ਸਦਾ ਸੁਖ ਹੋਏ।
ਜਿਸ ਦੀ ਪ੍ਰੀਤੀ ਕਰਕੇ ਸਦਾ ਸੁਖ ਦੀ ਪ੍ਰਾਪਤੀ ਹੁੰਦੀ ਹੈ, ਭਗਤਾਂ ਨੂੰ ਪਿੱਛੇ ਹੋਈ ਹੈ, ਹੁਣ ਹੁੰਦੀ ਅੱਗੇ ਨੂੰ ਹੋਵੇਗੀ।
ਨਾਨਕ ਗਾਵੈ ਗੁਰ ਮਿਲ ਸੋਏ।
ਸਤਿਗੁਰੂ ਜੀ ਕਹਿੰਦੇ ਗੁਰਾਂ ਦੇ ਨਾਲ ਮਿਲ ਕੇ ਤਾਂ ਭਾਈ ਉਹ ਉਸ ਨੂੰ ਗਾਉਂਦੇ ਅਕਾਲ ਪੁਰਖ, ਤੁਸੀਂ ਵੀ ਗਾਉਣਾ ਕਰੋ।
ਗਉੜੀ ਮਹੱਲਾ ਪੰਜਵਾ। ਮੀਤ ਕਰੈ ਸੋਈ ਹਮ ਮਾਨਾ।
ਮਿੱਤਰ ਜੋ ਅਕਾਲ ਪੁਰਖ ਵਾਹਿਗੁਰੂ ਕਰਦਾ ਹੈ, ਤਤੀਆਂ ਲੋਹਾਂ ਤੇ ਬੈਠ ਕੇ ਵੀ ਇਉਂ ਕਿਹਾ ਤੇਰਾ ਕੀਆ ਮੀਠਾ ਲਾਗੇ। ਗਰਮ ਰੇਤਾ ਪੈਂਦੇ ਨੂੰ ਵੇਖ ਕੇ ਵੀ ਚੰਨਣ ਬੂਰ ਸਮਝਿਆ ਹੈ, ਅਤੇ ਉੱਬਲਦੀ ਦੇਗ ਨੂੰ ਵੀ ਹਰਮੰਦਰ ਸਾਹਿਬ ਦੀ ਹਰ ਕੀ ਪੌੜੀ ਦਾ ਚੁੱਭਾ ਸਮਝਿਆ ਹੈ। ਇਉਂ ਕਹਿੰਦੇ ਹਨ ਸਤਿਗੁਰੂ ਸਾਹਿਬ ਜੀ।
ਮੀਤ ਕਰੈ ਸੋਈ ਹਮ ਮਾਨਾ।
ਜੋ ਅਕਾਲ ਪੁਰਖ ਵਾਹਿਗੁਰੂ ਕਰ ਰਿਹਾ ਹੈ, ਉਸ ਨੂੰ ਅਸੀਂ ਬੜਾ ਚੰਗਾ ਕਰਕੇ ਮੰਨਿਆ ਹੈ।
ਮੀਤ ਕੇ ਕਰਤਬ ਕੁਸਲ ਸਮਾਨਾ।
ਜੋ ਮਿੱਤਰ ਅਕਾਲ ਪੁਰਖ ਦੇ ਕੌਤਕ ਕਰਤੱਵ ਹਨ, ਉਹ ਸੁਖ ਦੇ ਵਿੱਚ ਸਮਾਉਣ ਵਾਲੇ, ਮੇਲਣ ਵਾਲੇ ਹੈ। ਜਿਹੜਾ ਵਾਹਿਗੁਰੂ ਦੇ ਕਰਤੱਵਾਂ ਦੇ ਉੱਤੇ ਪ੍ਰਸੰਨ ਰਹਿੰਦਾ, ਜੋ ਕੁਝ ਕਰਦਾ ਭਲਾ ਕਰਦਾ ਹੈ, ਉਹ ਮੀਤ ਕੇ ਕਰਤੱਵ ਕੁਸਲ ਸਮਾਨਾ, ਉਹ ਕੁਸਲ ਆਨੰਦ ਸਰੂਪ ਵਿੱਚ ਸਮਾ ਜਾਂਦਾ, ਭੇਦ ਹੋ ਜਾਂਦਾ ਹੈ।
ਏਕਾ ਟੇਕ ਮੇਰਾ ਮਨ ਚੀਤ।
ਸਾਡੇ ਮਨ ਵਿੱਚ ਵੀ, ਸਾਡੀ ਚਿਤਵਣੀ ਚਿਤਵਣੀ ਵਿੱਚ ਵੀ, ਚਿਤਵਣੀ ਵਿੱਚ ਇੱਕੋ ਹੀ ਮਨ ਚਿੱਤ ਚੇਤਨ ਦੀ ਟੇਕ ਓਟ ਹੈ।
ਜਿਸ ਕਿਛ ਕਰਨਾ ਸੋ ਹਮਰਾ ਮੀਤ।
ਜਿਸ ਕਿਸੇ ਨੂੰ ਕੁਝ ਕਰਨਾ, ਉਹ ਸਾਡਾ ਮਿੱਤਰ ਅਕਾਲ ਪੁਰਖ ਹੀ ਹੈ, ਉਹ ਤੋਂ ਬਿਨਾਂ ਕਿਸੇ ਨੂੰ ਕੀ ਕਰ ਦੇਣਾ ਹੈ।
ਰਹਾਉ ਮੀਤ ਹਮਾਰਾ ਵੇਪਰਵਾਹ।
ਸਾਡਾ ਅਕਾਲ ਪੁਰਖ ਸੱਜਣ ਹੈ, ਉਹ ਸਾਡਾ ਬੇਪਰਵਾਹ ਬੇਖਾਸ਼ ਹੈ, ਬੇਪਰਵਾਹ।
ਗੁਰ ਮੀਤ ਹਮਾਰਾ ਵੇਪਰਵਾਹ।
ਸਾਡਾ ਜੋ ਸੱਜਣਾ ਅਕਾਲ ਪੁਰਖ ਪਿਆਰਾ, ਉਹ ਬੇਪਰਵਾਹ ਬੇਖਾਸ਼ ਹੈ, ਕਿਸੇ ਨਿਆਜ਼ ਸੀਰਨੀ ਤੇ ਖੁਸ਼ ਹੋਣ ਵਾਲਾ ਨਹੀਂ ਹੈ।
ਗੁਰ ਕਿਰਪਾ ਤੇ ਮੋਹਿ ਅਸਨਾਹਾ।
ਸਤਿਗੁਰਾਂ ਦੀ ਕਿਰਪਾ ਕਰਕੇ ਸਾਡਾ ਉਸ ਦਿਨ ਅਸਨਾਹਾ ਫਾਰਸੀ ਚ ਅਸ਼ਨਾਈ ਦੋਸਤੀ ਦਾ ਨਾਂ ਹੁੰਦਾ ਹੈ। ਗੁਰਾਂ ਦੀ ਕਿਰਪਾ ਨਾਲ ਸਾਡਾ ਉਹਦੇ ਨਾਲ ਪਿਆਰ ਪਿਆ ਹੋਇਆ ਹੈ। ਉਹਦੀ ਸਾਨੂੰ ਅਸਨਾਹ ਨਾਂ ਸਿਆਣ ਪਛਾਣ ਦਾ ਨਾਮ ਵੀ ਕਰਦੇ ਹੈ ਸੰਪਰਦਾ ਵਾਲੇ, ਪਰ ਫਾਰਸੀ ਚ ਅਸ਼ਨਾਈ ਨਾਂ ਦੋਸਤੀ ਦਾ ਹੈ। ਗੁਰਾਂ ਦੀ ਕਿਰਪਾ ਕਰਕੇ ਸਾਡੀ ਉਹਦੇ ਨਾਲ ਸਿਆਣ ਗਿਆਨ ਪਈ ਹੈ, ਗੁਰਾਂ ਦੀ ਕਿਰਪਾ ਨਾਲ ਸਾਡੀ ਉਹਦੇ ਨਾਲ ਦੋਸਤੀ ਪਈ ਹੈ। ਅਸਨਾਹਾ ਪਿਆਰਾ ਹੈ ਸਾਡਾ।
ਮੀਤ ਹਮਾਰਾ ਅੰਤਰ ਜਾਮੀ।
ਉਹ ਸਾਡਾ ਮਿੱਤਰ ਅਕਾਲ ਪੁਰਖ ਅੰਦਰਲੀ ਜਾਣਨ ਵਾਲਾ ਹੈ।
ਸਮਰੱਥ ਪੁਰਖ ਪਾਰ ਬ੍ਰਹਮ ਸੁਆਮੀ।
ਸਰਬ ਕਲਾ ਸਮਰੱਥ ਹੈ, ਪੂਰਨ ਹੈ, ਪਾਪਾਂ ਪੁੰਨਾਂ ਤੋਂ ਪਾਰ ਹੈ, ਬ੍ਰਹਮ ਵਿਆਪਕ ਸਰਬ ਕਾ ਮਾਲਕ ਹੈ।
ਹਮ ਦਾਸੇ ਤੁਮ ਠਾਕੁਰ ਮੇਰੇ।
ਅਸੀਂ ਤਾਂ ਸੱਚੇ ਪਾਤਸ਼ਾਹ ਜੀ ਆਪ ਕੇ ਸੇਵਕ ਹਾਂ, ਤੁਸੀਂ ਸਾਡੇ ਮਾਲਕ ਹੋ ਹੇ ਪਿਆਰੇ ਅਕਾਲ ਪੁਰਖ।
ਮਾਨ ਮਹਤ ਨਾਨਕ ਪ੍ਰਭ ਤੇਰੇ।
ਜਿਹੜਾ ਮਾਣ ਕੋਈ ਸਤਿਕਾਰ ਕਰਨਾ ਹੈ, ਮਹੱਤ ਮਰਤਬਾ ਕੋਈ ਪਾਉਣਾ ਹੈ, ਪ੍ਰਭੂ ਜੀ ਸਾਡੇ ਤੇ ਆਪ ਤੇ ਹੀ ਹੈ ਸਾਡਾ। ਜਿਹੜਾ ਮਾਣ ਬ੍ਰਹਮ ਗਿਆਨ ਦਾ ਆਨੰਦ ਹੈ, ਸਤਿਕਾਰ ਹੈ, ਬ੍ਰਹਮ ਗਿਆਨੀ ਆਪ ਪਰਮੇਸ਼ਰ, ਮਹੱਤ ਮਰਤਬਾ ਜਿਹੜਾ ਹੈ ਵੱਡਾ। ਜਿਨ ਜਾਤਾ ਸੋ ਤਿਸ ਹੀ ਜੇਹਾ ਨਿਰਮੈਲ ਸੀਸ ਦੇਹਾ। ਜਿਹੜਾ ਮਰਤਬਾ ਗੁਰਤਾ ਗੱਦੀ ਦਾ ਪ੍ਰਾਪਤ ਕੀਤਾ, ਇਹ ਵੀ ਤੇਰੇ ਪਾਸੋਂ ਪ੍ਰਾਪਤ ਹੋਏ ਉੱਪਰ ਹੈ। ਅਤੇ ਜਿਹੜਾ ਮਾਣ ਸਤਿਕਾਰ ਹੋਣਾ ਸੰਗਤਾਂ 'ਚ, ਇਹ ਵੀ ਤੇਰਾ ਹੈ। ਮਹੱਤ ਵੱਡਾ ਮਰਤਬਾ ਜਿਹੜਾ ਬ੍ਰਹਮ ਦਾ ਸਰੂਪ ਏਕਤਾ ਵਾਲਾ, ਇਹ ਵੀ ਮਰਤਬਾ ਤੇਰੀ ਵੱਲੋਂ ਹੀ ਇਹ ਪ੍ਰਭੂ ਤੇਰੇ ਉੱਪਰ ਹੈ।